ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਅਤੇ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਤੋਂ ਮਿਲੀ ਵੱਡੀ ਰਾਹਤ, ਮਾਣਹਾਨੀ ਮਾਮਲੇ ਦੀ ਸੁਣਵਾਈ ਉੱਤੇ ਲੱਗੀ ਰੋਕ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕਰਨਾਲ ਦੇ ਅਸੰਧ ਵਿੱਚ ਆਮ ਆਦਮੀ ਪਾਰਟੀ ਦੀ ਜਨਸਭਾ ਨੂੰ ਕੀਤਾ ਸੰਬੋਧਨ, ਵਿਰੋਧੀਆਂ ਉੱਤੇ ਸਾਧੇ ਨਿਸ਼ਾਨੇ। ਬਟਾਲਾ ਵਿੱਚ ਨਿੱਜੀ ਬੱਸ ਹਾਦਸੇ ਦਾ ਹੋਈ ਸ਼ਿਕਾਰ, ਬੱਸ ਸਟੈਂਡ ਨਾਲ ਟਕਰਾਈ ਤੇਜ਼ ਰਫ਼ਤਾਰ ਬੱਸ, ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ, ਕਈ ਜ਼ਖਮੀ। ਤੇ ਹੁਣ ਖਬਰਾਂ ਵਿਸਤਾਰ ਨਾਲ। ਸੁਪਰੀਮ ਕੋਰਟ ਨੇ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਅਤੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਮਾਣਹਾਨੀ ਦੇ ਮਾਮਲੇ ਵਿੱਚ ਹੇਠਲੀ ਅਦਾਲਤ ਵਿੱਚ ਸੁਣਵਾਈ ਦੇ ਉੱਤੇ ਰੋਕ ਲਗਾ ਦਿੱਤੀ ਹੈ। ਰਾਊਜ਼ ਐਵਨਿਊ ਅਦਾਲਤ ਨੇ ਭਾਜਪਾ ਆਗੂ ਵੱਲੋਂ ਦਾਇਰ ਮਾਣਹਾਨੀ ਦੇ ਕੇਸ ਵਿੱਚ ਦੋਵਾਂ ਆਗੂਆਂ ਨੂੰ ਤਿੰਨ ਅਕਤੂਬਰ ਨੂੰ ਪੇਸ਼ ਹੋਣ ਲਈ ਸਮਨ ਭੇਜੇ ਸਨ। ਜਸਟਿਸ ਰਿਸ਼ੀਕੇਸ਼ ਰਾਏ ਅਤੇ ਐਸਬੀਐਨ ਭੱਟੀ ਦੀ ਬੈਂਚ ਨੇ ਇਸ ਮਾਮਲੇ ਵਿੱਚ ਦਿੱਲੀ ਪੁਲਿਸ ਅਤੇ ਸ਼ਿਕਾਇਤਕਰਤਾ ਭਾਜਪਾ ਆਗੂ ਰਾਜੀਵ ਬੱਬਰ ਤੋਂ ਜਵਾਬ ਮੰਗਿਆ। ਸੁਪਰੀਮ ਕੋਰਟ ਨੇ ਆਮ ਆਦਮੀ ਪਾਰਟੀ ਦੇ ਦੋ ਨੇਤਾਵਾਂ ਆਤਿਸ਼ੀ ਅਤੇ ਕੇਜਰੀਵਾਲ ਦੇ ਖਿਲਾਫ ਅਪਰਾਧਿਕ ਕਾਰਵਾਈ ਉੱਤੇ ਰੋਕ ਲਗਾ ਦਿੱਤੀ ਹੈ। ਦਿੱਲੀ ਹਾਈ ਕੋਰਟ ਨੇ ਹਾਲ ਹੀ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਵੱਲੋਂ ਇਸ ਮਾਮਲੇ ਨੂੰ ਰੱਦ ਕਰਨ ਦੀ ਮੰਗ ਵਾਲੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਸੀ। ਇਸ ਕਾਰਨ ਕੇਜਰੀਵਾਲ ਤੇ ਆਤਿਸ਼ੀ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ। ਦੱਸ ਦਈਏ ਕਿ ਭਾਜਪਾ ਨੇਤਾ ਰਾਜੀਵ ਬੱਬਰ ਨੇ ਕੇਜਰੀਵਾਲ, ਆਤਿਸ਼ੀ ਅਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਸੁਸ਼ੀਲ ਕੁਮਾਰ ਗੁਪਤਾ, ਮਨੋਜ ਕੁਮਾਰ ਉੱਤੇ ਅਪਰਾਧਿਕ ਮਾਣਹਾਨੀ ਦਾ ਕੇਸ ਦਰਜ ਕੀਤਾ ਸੀ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਰਨਾਲ ਦੇ ਅਸੰਧ ਵਿੱਚ ਆਮ ਆਦਮੀ ਪਾਰਟੀ ਦੀ ਜਨਸਭਾ ਵਿੱਚ ਪਹੁੰਚੇ। ਇਸ ਦੌਰਾਨ ਸੂਬਾ ਪ੍ਰਧਾਨ ਸੁਸ਼ੀਲ ਗੁਪਤਾ ਅਤੇ ਅਨੂ ਕਾਦੀਆਨ ਵੀ ਮੌਜੂਦ ਸਨ। ਇਸ ਮੌਕੇ ਸੰਬੋਧਨ ਕਰਦਿਆਂ ਅਰਵਿੰਦ ਕੇਜਰੀਵਾਲ ਨੇ ਬੀਜੇਪੀ ਉੱਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਜੇਕਰ ਹਰਿਆਣਾ ਵਿੱਚ ਸਾਡੀ ਸਰਕਾਰ ਬਣੀ ਤਾਂ ਇੱਥੇ ਦੇ ਲੋਕਾਂ ਨੂੰ ਉਹੀ ਸਹੂਲਤਾਂ ਦੇਵਾਂਗੇ ਜੋ ਦਿੱਲੀ ਅਤੇ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ। ਇਸ ਮੌਕੇ ਉਹਨਾਂ ਕਿਹਾ ਕਿ ਉਹਨਾਂ ਨੇ ਦਿੱਲੀ ਦੇ ਲੋਕਾਂ ਲਈ ਕੰਮ ਕੀਤੇ ਤਾਂ ਹੀ ਬੀਜੇਪੀ ਨੇ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਸੀ।
मैं पिछले दस साल से पूरी ईमानदारी के साथ दिल्ली के लोगों की सेवा कर रहा हूं। मेरा कसूर है, पहले दिल्ली में आठ आठ घंटे बिजली जाया करती थी, आज आपके हरियाणा के बेटे ने दिल्ली में चौबीस घंटे बिजली कर दी, अब दिल्ली में बिजली नहीं जाती। पहले दिल्ली में बिजली बहुत महंगी थी, पांच हजार, दस हजार, तीन हजार, चार हजार रुपए महीने के बिजली के बिल आया करते थे लोगों के। लोग कहते थे रोटी खाएं, बच्चों को पालें कि बिजली का बिल दें। आपके बेटे ने दिल्ली में बिजली मुफ्त कर दी, पंजाब में बिजली मुफ्त कर दी।
अब दिल्ली में और पंजाब में चौबीस घंटे बिजली आती है, मुफ्त बिजली आती है। ये चमत्कार है। चौबीस घंटे माँ जी चौबीस घंटे बिजली आती है, मुफ्त बिजली आती है, ये कोई चमत्कार से कम नहीं है। और ये वरदान मिला है मेरे को ऊपर वाले का। इस दुनिया में एक ही आदमी चौबीस घंटे मुफ्त बिजली दे सकता है, केजरीवाल, और कोई बिजली मुफ्त नहीं दे सकता। किस किस को बिजली मुफ्त चाहिए? तो झाड़ू पे वोट दे देना, झाड़ू के सिवा कोई बिजली मुफ्त नहीं दे सकता। ये कसूर है जी मेरा, इसलिए मोदी जी ने मेरे को जेल में डाल दिया कि मैंने दिल्ली और पंजाब वालों की बिजली मुफ्त कर दी। मेरा कसूर है, मैंने गरीबों के बच्चों को अच्छी पढ़ाई लिखाई दी, अच्छी शिक्षा दी। पहले गरीबों के बच्चे सरकारी स्कूल में जाते थे, सरकारी स्कूलों का बेड़ा गर्क था, दीवारें टूटी पड़ी थी, छत टूटी पड़ी थी, छत चुआ करती थी, कोई पढ़ाई नहीं थी, बच्चे रुला करते थे। आपके हरियाणा के बेटे ने दिल्ली के सरकारी स्कूल इतने शानदार कर दिए, अब दिल्ली के सरकारी स्कूलों में पढ़ने वाले बच्चों को दो लाख तीन लाख रुपए महीने की तनख्वाह मिल रही है।
ਹਰਿਆਣਾ ਦੇ ਨਾਰਨੌਲ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਜਨਤਾ ਨਾਲ ਪੰਜ ਗਰੰਟੀਆਂ ਪੂਰਾ ਕਰਨ ਦਾ ਵਾਅਦਾ ਕੀਤਾ। ਰਾਘਵ ਚੱਢਾ ਨੇ ਕਿਹਾ ਕਿ ਜੇਕਰ ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਦੇ ਹੱਥਾਂ ਵਿੱਚ ਸਰਕਾਰ ਦੀਆਂ ਚਾਬੀਆਂ ਆ ਗਈਆਂ ਤਾਂ ਉਹ ਭਰੋਸਾ ਦਿਵਾਉਂਦੇ ਨੇ ਕਿ ਅਰਵਿੰਦ ਕੇਜਰੀਵਾਲ ਪੰਜ ਗਰੰਟੀਆਂ ਨੂੰ ਪੂਰਾ ਕਰਨ ਦਾ ਕੰਮ ਕਰਨਗੇ। ਉਹਨਾਂ ਕਿਹਾ ਕਿ ਮੁਫਤ ਬਿਜਲੀ, ਸਿਹਤ ਸਹੂਲਤਾਂ ਤੇ ਰੋਜ਼ਗਾਰ ਵਰਗੀਆਂ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ।
हरियाणा एक ऐसा राज्य जो सालों से भाजपा और कांग्रेस की लूट खसूट के चलते पिसता गया, लुटता गया, आज उस हरियाणा के दरवाजे की चौखट तक पहुंचकर दरवाजा खटखटाने का काम आम आदमी पार्टी, अरविंद केजरीवाल की पार्टी कर रही है। नारनौल विधानसभा में अभी मेरी आपके प्रत्याशी मट्टू जी से बात हो रही थी। इस विधानसभा क्षेत्र में सालों से, दशकों से सरकार चाहे जिस मर्जी गठबंधन की, जिस मर्जी पार्टी की बने, लेकिन इस नारनौल विधानसभा में कभी कांग्रेस कभी भाजपा, कभी कांग्रेस कभी भाजपा, और प्रत्याशी भी सेम रहता है, वो भी नहीं बदलता। जब पार्टियां नहीं बदलती, विधायक प्रत्याशी नहीं बदलते, तो उनकी कार्यशैली और आपकी तकदीर और आपकी किस्मत कैसे बदलेगी साथियों।
लेकिन इस बार दो हज़ार चौबीस के हरियाणा चुनाव में आपके सामने एक विकल्प है, सुनहरा विकल्प है। एक ऐसा विकल्प जो हरियाणा में नहीं, दिल्ली और पंजाब जो दो बड़े राज्य हरियाणा के छोर से सटे हुए हैं, लगे हुए हैं, उन दोनों राज्यों में एक सफल सरकार चला रहा है। एक ऐसा राजनीतिक दल जिसने दिल्ली में जो कहा वो करके दिखाया, पंजाब में जो कहा वो करके दिखाया, और एक ईमानदार राजनीति की मिसाल इस देश में स्थापित करने का काम किया। साथ देखो जी, हम जात पात धर्म बिरादरी के नाम पे वोट नहीं मांगते, हम काम के नाम पर वोट मांगते हैं। साथियों, इतना जरूर विश्वास दिलाता हूं कि इस बार हरियाणा आम आदमी पार्टी की झोली में इतने विधायक डालने वाला है, कम से कम इतने विधायक तो डालने वाला है कि बिना आम आदमी पार्टी के हरियाणा में दो हज़ार चौबीस में कोई सरकार नहीं बनेगी। और अगर ये सरकार की चाबी केजरीवाल जी के या आम आदमी पार्टी के हाथ में आ गई तो मैं आपको विश्वास दिलाता हूं कि पांच गारंटियां आम आदमी पार्टी की हरियाणा की जनता के लिए जो पांच गारंटियां हैं, वो पांचों की पांचों गारंटियां पूरी करवाने का काम आपका बेटा केजरीवाल करेगा। जिसमें पहली गारंटी है मुफ्त बिजली। हरियाणा में पावर कट लगने बंद हो जाएंगे और चौबीस घंटे मुफ्त बिजली हरियाणा के एक एक परिवार को मिलेगी। दूसरी गारंटी, हरियाणा के सभी लोगों को मुफ्त और विश्व स्तरीय दवा दवाई इलाज मिलेगा, दवा दवाई इलाज। तीसरी चीज, विश्व स्तरीय और बेहतरीन और उसके साथ साथ बिल्कुल फ्री एजुकेशन, शिक्षा आपके बच्चों के लिए, मेरे हरियाणा के युवाओं के लिए। वहां बहुत सारी माताएं बैठी हैं, बहनें बैठी हैं। केजरीवाल की चौथी गारंटी आपके लिए है और वो है कि हरियाणा की हर महिला को हर महीने एक हजार रुपए उसके बैंक खाते में डालकर आर्थिक सहायता देने का काम। जब आपके पास हजार रुपए हर महीने के लिए आएगा तो आपको आर्थिक तौर पे आजादी देने का काम आम आदमी पार्टी करेगी, आम आदमी पार्टी की सरकार करेगी।
और केजरीवाल की पांचवी गारंटी, हरियाणा के एक एक युवा को रोजगार देने की।
ਦਿੱਲੀ ਤੋਂ ਲੰਡਨ ਆ ਰਹੀ ਏਅਰ ਇੰਡੀਆ ਇੱਕ ਸੌ ਇਕਾਹਠ ਫਲਾਈਟ ਦੇ ਯਾਤਰੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਾਣਕਾਰੀ ਮੁਤਾਬਿਕ ਫਲਾਈਟ ਨੂੰ ਲੰਡਨ ਦੇ ਹੀਥਰੋ ਹਵਾਈ ਅੱਡੇ ਉੱਤੇ ਸਟੈਂਡ ਮਿਲਣ ਦੇ ਬਾਵਜੂਦ ਸਮੂਹ ਯਾਤਰੀਆਂ ਨੂੰ ਇੱਕ ਘੰਟੇ ਤੋਂ ਵੱਧ ਸਮਾਂ ਜਹਾਜ਼ ਦੇ ਵਿੱਚ ਹੀ ਬੈਠਣਾ ਪਿਆ। ਜ਼ਿਕਰਯੋਗ ਹੈ ਕਿ ਏਅਰ ਇੰਡੀਆ ਦੇ ਜਹਾਜ਼ ਨੂੰ ਮਿਲੇ ਸਟੈਂਡ ਦੀਆਂ ਦੋਵੇਂ ਯਾਤਰੀਆਂ ਨੂੰ ਉਤਾਰਨ ਵਾਲੀਆਂ ਜੈਟੀਆਂ ਵਿੱਚ ਤਕਨੀਕੀ ਨੁਕਸ ਪੈਣ ਕਾਰਨ ਜਹਾਜ਼ ਦੇ ਅੰਦਰ ਹੀ ਯਾਤਰੀ ਡੱਕੇ ਗਏ। ਸਥਾਨਕ ਇੰਜੀਨੀਅਰਾਂ ਵੱਲੋਂ ਲਗਾਤਾਰ ਤਕਨੀਕੀ ਨੁਕਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਤ ਵਿੱਚ ਇੱਕ ਘੰਟੇ ਤੋਂ ਵੱਧ ਸਮੇਂ ਤੋਂ ਬਾਅਦ ਯਾਤਰੀਆਂ ਨੂੰ ਜਹਾਜ਼ ਵਿੱਚੋਂ ਬਾਹਰ ਕੱਢਿਆ ਗਿਆ। ਬਟਾਲਾ ਕਾਦੀਆਂ ਰੋਡ ਉੱਤੇ ਵਾਪਰੇ ਭਿਆਨਕ ਸੜਕ ਹਾਦਸੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਡੂੰਘਾ ਦੁੱਖ ਪ੍ਰਗਟਾਇਆ। ਮੁੱਖ ਮੰਤਰੀ ਨੇ ਟਵੀਟ ਕਰਦਿਆਂ ਕਿਹਾ ਕਿ ਬਟਾਲਾ ਕਾਦੀਆਂ ਰੋਡ ਉੱਤੇ ਇੱਕ ਬੱਸ ਹਾਦਸਾਗ੍ਰਸਤ ਹੋਈ ਹੈ, ਜਿਸ ਵਿੱਚ ਕੁਝ ਲੋਕਾਂ ਦੀ ਮੌਤ ਦੀ ਦੁਖਦਾਈ ਖਬਰ ਮਿਲੀ ਅਤੇ ਕੁਝ ਯਾਤਰੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਹੈ ਤੇ ਅਫਸਰ ਮੌਕੇ ਤੇ ਨੇ। ਪੀੜਤ ਪਰਿਵਾਰਾਂ ਪ੍ਰਤੀ ਉਹਨਾਂ ਹਮਦਰਦੀ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪੀੜਤ ਪਰਿਵਾਰਾਂ ਦੇ ਨਾਲ ਹੈ। ਦੱਸ ਦਈਏ ਕਿ ਬਟਾਲਾ ਕਾਦੀਆਂ ਰੋਡ ਉੱਤੇ ਅੱਜ ਦੁਪਹਿਰ ਬੱਸ ਹਾਦਸਾਗ੍ਰਸਤ ਹੋ ਗਈ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਉੱਨੀ ਸਵਾਰੀਆਂ ਜ਼ਖਮੀ ਹੋਈਆਂ, ਜਿਸ ਵਿੱਚ ਛੇ ਸਵਾਰੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਇਹ ਹਾਦਸਾ ਇੱਕ ਤੇਰਾਂ ਸਾਲਾ ਸਕੂਟੀ ਸਵਾਰ ਬੱਚੇ ਨੂੰ ਬਚਾਉਣ ਦੌਰਾਨ ਵਾਪਰਿਆ। ਇੱਕ ਨਿੱਜੀ ਕੰਪਨੀ ਦੀ ਬੱਸ ਬਟਾਲਾ ਤੋਂ ਮੋਹਾਲੀ ਜਾ ਰਹੀ ਸੀ। ਇਸ ਦੌਰਾਨ ਇਹ ਬੱਸ ਜਿਵੇਂ ਹੀ ਪਿੰਡ ਸ਼ਾਹਬਾਦ ਤੋਂ ਲੰਘਣ ਲੱਗੀ ਤਾਂ ਤੇਰਾਂ ਸਾਲਾ ਸਕੂਟੀ ਸਵਾਰ ਬੱਚੇ ਨੂੰ ਬਚਾਉਂਦੇ ਹੋਏ ਉੱਥੇ ਬਣੇ ਇੱਕ ਬੱਸ ਸਟੈਂਡ ਦੀ ਇਮਾਰਤ ਵਿੱਚ ਜਾ ਵੱਜੀ। ਹਾਦਸਾ ਇੰਨਾ ਭਿਆਨਕ ਸੀ ਕਿ ਇਮਾਰਤ ਦਾ ਲੈਂਟਰ ਬੱਸ ਵਿੱਚ ਜਾ ਵੜਿਆ, ਜਿਸ ਕਾਰਨ ਬੱਸ ਵਿੱਚ ਬੈਠੇ ਕੁਝ ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ।
ਬੱਸ ਦਾ ਐਕਸੀਡੈਂਟ ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਤੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਸੋ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ ਛੇ ਬੰਦੇ ਥੋੜ੍ਹੇ ਜਿਹੇ ਕ੍ਰਿਟੀਕਲ ਹੈ। Four have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar. And ਬਾਕੀ ਇੱਥੇ ਹੋਰ ਦਸ ਬਾਰਾਂ ਬੰਦੇ ਹੈ, ਤੋ they have sustained minor injuries, they are stable.
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਦੇ ਮੰਤਰੀਆਂ ਤੇ ਵਿਧਾਇਕਾਂ ਨਾਲ ਸ਼ਿਸ਼ਟਾਚਾਰ ਬੈਠਕ ਕੀਤੀ। ਮੰਤਰੀਆਂ ਤੇ ਵਿਧਾਇਕਾਂ ਨੇ ਮੁੱਖ ਮੰਤਰੀ ਦੀ ਸਿਹਤ ਬਾਰੇ ਜਾਣਕਾਰੀ ਲਈ ਅਤੇ ਸੂਬੇ ਅੰਦਰ ਚੱਲ ਰਹੀਆਂ ਪਹਿਲਕਦਮੀਆਂ ਬਾਰੇ ਵਿਚਾਰਾਂ ਦਾ ਆਦਾਨ ਪ੍ਰਦਾਨ ਕੀਤਾ। ਮੰਤਰੀਆਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਪੰਜਾਬ ਲਗਾਤਾਰ ਨਵੀਆਂ ਬੁਲੰਦੀਆਂ ਨੂੰ ਹਾਸਲ ਕਰ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਵਿੱਚ ਪਰਾਲੀ ਫੂਕਣ ਦੇ ਮਾਮਲਿਆਂ ਨੂੰ ਹੋਰ ਘਟਾਉਣ ਲਈ ਪਰਾਲੀ ਦੇ ਪ੍ਰਬੰਧਨ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ ਟਿਕਾਊ ਮੁਹਿੰਮ ਚਲਾਉਣ ਦੀ ਵਕਾਲਤ ਕੀਤੀ। ਫਸਲਾਂ ਦੀ ਰਹਿੰਦ ਖੂੰਹਦ ਦੇ ਨਿਬੇੜੇ ਸੰਬੰਧੀ ਤਿਆਰੀਆਂ ਬਾਰੇ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਕਿਸਾਨਾਂ ਨੂੰ ਪ੍ਰਚਾਰ ਮੁਹਿੰਮ ਰਾਹੀਂ ਪਰਾਲੀ ਫੂਕਣ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾਵੇ। ਉਹਨਾਂ ਨੂੰ ਪਰਾਲੀ ਦੇ ਪ੍ਰਬੰਧਨ ਲਈ ਮਸ਼ੀਨਾਂ ਉੱਤੇ ਮਿਲਦੀ ਸਬਸਿਡੀ ਬਾਰੇ ਵੀ ਚੰਗੀ ਤਰ੍ਹਾਂ ਪਤਾ ਹੋਵੇ। ਉਹਨਾਂ ਅੱਗੇ ਕਿਹਾ ਕਿ ਕਿਸਾਨਾਂ ਨੂੰ ਇਹ ਵੀ ਦੱਸਿਆ ਜਾਵੇ ਕਿ ਕਸਟਮ ਹਾਇਰਿੰਗ ਸੈਂਟਰਾਂ ਰਾਹੀਂ ਉਹ ਪਰਾਲੀ ਦੇ ਪ੍ਰਬੰਧਨ ਉੱਪਰ ਆਉਂਦੇ ਖਰਚੇ ਘਟਾ ਸਕਦੇ ਨੇ।
ਭਗਵੰਤ ਸਿੰਘ ਮਾਨ ਨੇ ਪੰਚਾਇਤਾਂ ਅਤੇ ਹੋਰ ਸਾਂਝੀਆਂ ਥਾਵਾਂ ਉੱਤੇ ਕਸਟਮ ਹਾਇਰਿੰਗ ਸੈਂਟਰ ਸਥਾਪਿਤ ਕਰਨ ਲਈ ਕਿਹਾ। ਇਸ ਮੌਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਬੈਠਕ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੇ ਡਿਪਟੀ ਕਮਿਸ਼ਨਰਾਂ ਨੂੰ ਨਿਰਦੇਸ਼ ਦਿੱਤੇ ਨੇ ਕਿ ਪਰਾਲੀ ਫੂਕਣ ਦੇ ਮਾੜੇ ਪ੍ਰਭਾਵਾਂ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਜ਼ੋਰ-ਸ਼ੋਰ ਨਾਲ ਮੁਹਿੰਮ ਵਿੱਢੀ ਜਾਵੇ। ਉਹਨਾਂ ਕਿਹਾ ਕਿ ਇਸ ਨਾਲ ਪਰਾਲੀ ਫੂਕਣ ਵਿਰੁੱਧ ਜੰਗ ਨੂੰ ਲੋਕ ਲਹਿਰ ਵਿੱਚ ਬਦਲਣ ਵਿੱਚ ਮਦਦ ਮਿਲੇਗੀ। ਭਗਵੰਤ ਮਾਨ ਨੇ ਕਿਹਾ ਕਿ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਨੇ ਫਸਲੀ ਰਹਿੰਦ ਖੂੰਹਦ ਪ੍ਰਬੰਧਨ ਮੁਹਿੰਮ ਦੋ ਹਜ਼ਾਰ ਚੌਵੀ ਪੱਚੀ ਤਹਿਤ ਪੋਰਟਲ ਰਾਹੀਂ ਸਬਸਿਡੀ ਲੈਣ ਲਈ ਇੱਛੁਕ ਕਿਸਾਨਾਂ ਕੋਲੋਂ ਅਰਜ਼ੀਆਂ ਮੰਗੀਆਂ ਨੇ ਅਤੇ ਇਸ ਉੱਤੇ ਉੱਨੀ ਸਤੰਬਰ ਤੱਕ ਕੁੱਲ ਇੱਕ ਦਸ਼ਮਲਵ ਸੱਤ ਲੱਖ ਅਰਜ਼ੀਆਂ ਪ੍ਰਾਪਤ ਹੋਈਆਂ ਨੇ। ਭਗਵੰਤ ਮਾਨ ਨੇ ਅੱਗੇ ਕਿਹਾ ਕਿ ਸੂਬਾ ਸਰਕਾਰ ਨੇ ਕਿਸਾਨਾਂ ਨੂੰ ਚੌਦਾਂ ਹਜ਼ਾਰ ਮਸ਼ੀਨਾਂ ਅਤੇ ਜ਼ਿਲ੍ਹਿਆਂ ਵਿੱਚ ਕਸਟਮ ਹਾਇਰਿੰਗ ਸੈਂਟਰਾਂ ਨੂੰ ਗਿਆਰਾਂ ਸੌ ਮਸ਼ੀਨਾਂ ਦੇਣ ਦਾ ਟੀਚਾ ਨਿਰਧਾਰਤ ਕੀਤਾ ਹੈ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਸੂਬਾ ਸਰਕਾਰ ਵੱਲੋਂ ਉੱਨਤ ਕਿਸਾਨ ਮੋਬਾਈਲ ਐਪਲੀਕੇਸ਼ਨ ਵੀ ਲਾਂਚ ਕੀਤੀ ਗਈ ਹੈ, ਜਿਸ ਦੀ ਮਦਦ ਨਾਲ ਝੋਨੇ ਦੇ ਵਾਢੀ ਸੀਜ਼ਨ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਕਿਸਾਨ ਫਸਲਾਂ ਦੀ ਰਹਿੰਦ ਖੂੰਹਦ ਪ੍ਰਬੰਧਨ ਸੀ ਆਰ ਐਮ ਮਸ਼ੀਨਾਂ ਆਸਾਨੀ ਨਾਲ ਪ੍ਰਾਪਤ ਕਰ ਸਕਦੇ ਨੇ।
ਦੀ ਜਿਹੜੀ ਮੀਟਿੰਗ ਹੈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਜਿਹੜੇ ਕਿ ਤੁਸੀਂ ਆਪ ਹੀ ਜਾਣਦੇ ਹੋ ਕੱਲ ਹਸਪਤਾਲ ਚੋਂ ਬਾਹਰ ਆਏ ਹੈ, ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਥੋੜਾ ਰੋਕਿਆ ਵੀ ਸੀ ਕਿ ਅਜੇ ਤੱਕ ਦੋ ਤਿੰਨ ਦਿਨ ਲਈ ਪੂਰਾ ਹੀ ਆਰਾਮ ਕੀਤਾ ਜਾਵੇ, ਪਰ ਫਿਰ ਵੀ ਜਿਹੜੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਕੱਲ ਵੀ ਮੀਟਿੰਗ ਕੀਤੀ ਇਸੇ ਮਾਮਲੇ 'ਚ, ਕਿਉਂਕਿ ਜਿਹੜੀ ਸਾਡੀ ਫਸਲ ਆ ਰਹੀ ਹੈ ਝੋਨੇ ਦੀ ਉਸ ਦੇ ਵਿੱਚ, ਔਰ ਅੱਜ ਵੀ ਜਿਹੜੀ ਪਰਾਲੀ ਦੇ ਲਈ ਪਰਾਲੀ ਦਾ ਜਿਹੜਾ ਫਿਕਰ ਹੈ ਸਾਰਿਆਂ ਨੂੰ ਹੈ, ਪਰ ਅਸੀਂ ਫਿਰ ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨ ਭਰਾਵਾਂ ਨੂੰ ਪ੍ਰੇਰਨ ਦੇ ਲਈ ਸਾਡੇ ਸਾਰੇ ਖੇਤੀਬਾੜੀ ਮਹਿਕਮਾ, ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਡੀਸੀ ਸਾਹਿਬਾਨ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਜਾ ਕੇ ਫੀਲਡ ਵਿੱਚ ਕਿਸਾਨ ਭਰਾਵਾਂ ਨਾਲ ਵੀ ਵਿਚਾਰ ਵਟਾਂਦਰਾ ਕਰਨ, ਉਹਨਾਂ ਨੂੰ ਪ੍ਰੇਰਿਤ ਕਰਨ ਔਰ ਸਾਰੇ ਆਪਣੇ ਮੁਲਾਜ਼ਮਾਂ ਨੂੰ ਵੀ ਵੱਧ ਤੋਂ ਵੱਧ ਉਹਨਾਂ ਨਾਲ ਰੂਬਰੂ ਕਰਨ ਕਿ ਅਸੀਂ ਜਿਹੜੀ ਫਸਲ ਵੱਢਣੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਜਿਹਦੇ ਨਾਲ ਅਸੀਂ ਆਪਣੀ ਧਰਤੀ ਦਾ ਵੀ ਨੁਕਸਾਨ ਕਰਦੇ ਹਾਂ, ਆਪਣੇ ਇੱਥੇ ਵੀ ਵਾਤਾਵਰਨ ਖਰਾਬ ਹੋ ਜਾਂਦਾ ਹੈ ਔਰ ਇਹਦਾ ਪ੍ਰਬੰਧ ਬਹੁਤ ਵੱਡਾ। ਅੱਜ ਚੌਦਾਂ ਜਿਹੜੀਆਂ ਲੱਖ ਤੋਂ ਵੱਧ ਜਿਹੜੀ ਮਸ਼ੀਨਰੀ ਹੈ ਉਹ ਪਿੰਡਾਂ ਵਿੱਚ ਛੋਟੀ ਵੱਡੀ ਹੈਪੀ ਸੀਡਰ ਤੋਂ ਲੈ ਕੇ ਤੇ ਹੋਰ ਇੱਥੋਂ ਤੱਕ ਬੇਲਰਾਂ ਤੱਕ ਉਹ ਪੰਜਾਬ ਵਿੱਚ ਆਪਣਾ ਕੰਮ ਕਰ ਰਹੀ ਹੈ। ਇਕੱਤੀ ਹਜ਼ਾਰ ਏਕੜ ਜਿਹੜਾ ਉਹ ਸਾਂਭ ਕੇ ਅੱਡੋ ਅੱਡ ਇੰਡਸਟਰੀ ਨੂੰ ਪੇਡਾ ਦੇ ਰਾਹੀਂ ਪ੍ਰੋਵਾਈਡ ਕਰ ਦੇਣੀ ਹੈ। ਕੁਛ ਰਾਜਸਥਾਨ ਵਾਲੇ ਵੀ ਇਸ ਪਰਾਲੀ ਨੂੰ ਆਪਣੇ ਪਸ਼ੂਆਂ ਦੇ ਲਈ ਚਾਰਨ ਦੇ ਲਈ, ਚਾਰੇ ਲਈ ਉਹ ਚਾਹੁੰਦੇ ਹੁੰਦੇ ਆ। ਅਸੀਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਇੱਥੋਂ ਪ੍ਰੋਵਾਈਡ ਕਰਾਉਣ ਲਈ ਕਿ ਜਿਹੜੀ ਪਰਾਲੀ ਨੂੰ ਘੱਟ ਤੋਂ ਘੱਟ ਅੱਗ ਲਾਈ ਜਾਵੇ, ਪਰਾਲੀ ਦਾ ਪ੍ਰਦੂਸ਼ਣ ਘੱਟ ਹੋਵੇ। ਇਹਦੇ ਨਾਲ ਅਸੀਂ ਆਪਣਾ ਜਿਹੜੀ ਇੱਥੋਂ ਦੀ ਸਾਰੀ ਪੰਜਾਬ ਦੇ ਵਾਤਾਵਰਨ ਨੂੰ ਵੀ ਸਾਫ਼ ਰੱਖਾਂਗੇ। ਸਾਡੇ ਗੁਰੂਆਂ ਦਾ ਵੱਡਾ ਫਰਮਾਨ ਹੈ ਗੁਰੂ ਨਾਨਕ ਦੇਵ ਜੀ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਆਪਣੀ ਧਰਤੀ ਨੂੰ ਵੀ ਬਚਾਉਣਾ, ਅਸੀਂ ਪਾਣੀ ਨੂੰ ਵੀ, ਵਾਤਾਵਰਨ ਨੂੰ ਵੀ, ਇਸ ਦੇ ਲਈ ਅਸੀਂ ਸਾਰਿਆਂ ਨੇ ਸਹਿਯੋਗ ਦੇਣਾ। ਤੋ ਜੋ ਸਰਕਾਰ ਦੀ ਬਣਦੀ ਡਿਊਟੀ ਹੈ ਉਸ ਮੁਤਾਬਕ ਅਸੀਂ ਵੱਧ ਤੋਂ ਵੱਧ ਇਸ ਸਾਲ ਪੰਜ ਸੌ ਕਰੋੜ ਰੁਪਈਆ ਜਿਹੜਾ ਸਬਸਿਡੀ ਜ਼ਿਮੀਂਦਾਰ ਭਰਾਵਾਂ ਨੂੰ, ਜਿਹਦੇ ਵਿੱਚ ਬੇਲਰ, ਵੱਡੇ ਬੇਲਰ, ਛੋਟੀ ਮਸ਼ੀਨਰੀ, ਜਿਹਦੇ ਨਾਲ ਬਹੁਤ ਸਾਰੀ ਪਰਾਲੀ ਸਾਂਭੀ ਜਾਂਦੀ ਹੈ। ਔਰ ਇਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਬੁਲਾ ਕੇ, ਉਹਦੇ ਵਿੱਚ ਮੈਂ ਵੀ ਸੀ, ਇਹ ਹਦਾਇਤ ਕੀਤੀ ਗਈ ਸੀ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਕਿਸਾਨ ਭਰਾਵਾਂ ਨਾਲ ਇੱਥੋਂ ਜਿਹੜੀਆਂ ਸਾਡੀਆਂ, ਕਿਉਂਕਿ ਸੁਪਰੀਮ ਕੋਰਟ ਬਾਰ-ਬਾਰ ਗੱਲਾਂ ਕਰ ਦਿੰਦੀ ਹੈ ਵੀ ਪੰਜਾਬ ਸਰਕਾਰ ਤੇ ਤੁਸੀਂ ਲੋਕ ਇਸ ਨੂੰ ਸੰਭਾਲੋ, ਇਸ ਲਈ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਘੱਟ ਤੋਂ ਘੱਟ ਪਿਛਲੇ ਸਾਲਾਂ ਨਾਲੋਂ ਜਿਹੜੀ ਪੰਜਾਹ ਪਰਸੈਂਟ ਜਿਹੜੀ ਰੋਕਥਾਮ ਹੋ ਗਈ ਸੀ, ਐਤਕੀ ਅਸੀਂ ਹੋ ਸਕਦਾ ਸੱਤਰ ਬਹੱਤਰ ਤੱਕ ਵੀ ਜਾ ਵੜੀਏ।
ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਅਤੇ ਪੁਲਿਸ ਮੁਖੀ ਰਵਜੋਤ ਗਰੇਵਾਲ ਨੇ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਣ ਵਾਲੀ ਝੋਨੇ ਦੀ ਖਰੀਦ ਨੂੰ ਸੁਚਾਰੂ ਢੰਗ ਨਾਲ ਨੇਪਰੇ ਚੜਾਉਣ ਲਈ ਆੜ੍ਹਤੀਆਂ, ਰਾਈਸ ਮਿਲਰਾਂ, ਹਾਰਵੈਸਟਰ ਕੰਬਾਈਨਾਂ ਦੇ ਮਾਲਕਾਂ ਅਤੇ ਕਿਸਾਨਾਂ ਦੇ ਨਾਲ ਬਚਤ ਭਵਨ ਵਿੱਚ ਮੀਟਿੰਗ ਕੀਤੀ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਝੋਨੇ ਦੀ ਖਰੀਦ ਨਾਲ ਸੰਬੰਧਿਤ ਸਾਰੇ ਪ੍ਰਬੰਧ ਮੁਕੰਮਲ ਨੇ ਅਤੇ ਕਿਸੇ ਵੀ ਧਿਰ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਡਿਪਟੀ ਕਮਿਸ਼ਨਰ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਸੁੱਕੀ ਫਸਲ ਹੀ ਮੰਡੀਆਂ ਵਿੱਚ ਲੈ ਕੇ ਆਉਣ। ਸੁੱਕੀ ਫਸਲ ਦੀ ਨਾਲੋਂ ਨਾਲ ਖਰੀਦ ਕਰਕੇ ਤੈਅ ਸਮੇਂ ਦੇ ਵਿੱਚ ਵਿੱਚ ਕਿਸਾਨਾਂ ਨੂੰ ਅਦਾਇਗੀ ਕੀਤੀ ਜਾਵੇਗੀ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਪਰਾਲੀ ਨਾ ਸਾੜਨ।
ਕੱਲ੍ਹ ਇੱਕ ਅਕਤੂਬਰ ਤੋਂ ਝੋਨੇ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਸੋ ਇਸ ਬਾਬਤ ਮੈਂ ਤੇ ਐਸਐਸਪੀ ਮੈਡਮ ਨੇ ਇੱਕ ਮੀਟਿੰਗ ਕੀਤੀ ਹੈ ਆਪਣੇ ਆੜ੍ਹਤੀਆਂ ਸਾਹਿਬਾਨ ਨਾਲ, ਸ਼ੈਲਰ ਮਾਲਕਾਂ ਨਾਲ, ਹਾਰਵੈਸਟਰ ਕੰਬਾਈਨਸ ਨਾਲ ਤੇ ਜ਼ਿਮੀਂਦਾਰਾਂ ਨਾਲ। ਸੋ ਉਹਨਾਂ ਸਾਰਿਆਂ ਵੱਲੋਂ ਸਾਨੂੰ ਪੂਰਨ ਵਿਸ਼ਵਾਸ ਦਿਲਾਇਆ ਗਿਆ ਹੈ ਕਿ ਉਹ ਸਾਡੇ ਨਾਲ ਸਹਿਯੋਗ ਕਰਨਗੇ। ਕੁਝ ਮੁਸ਼ਕਿਲਾਂ ਉਹਨਾਂ ਨੇ ਆਪਣੀਆਂ ਸਾਡੇ ਸਾਹਮਣੇ ਰੱਖੀਆਂ ਜੋ ਅਸੀਂ ਉੱਪਰ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ, ਪਰ ਅਸੀਂ ਪ੍ਰਬੰਧ ਸਾਡੇ ਵੈਸ ਸਾਰੇ ਮੁਕੰਮਲ ਹਨ। ਬੱਤੀ ਮੰਡੀਆਂ ਹੈ ਤੇ ਇੱਕ ਸੌ ਇਕਹੱਤਰ ਸ਼ੈਲਰ ਹੈ। ਸੋ ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਇਹ ਕਿਹਾ ਕਿ ਜਿਹੜਾ ਆਲਰੇਡੀ ਮੇਰੇ ਵੱਲੋਂ ਪ੍ਰੋਹਿਬਿਟਰੀ ਆਰਡਰਸ ਪਾਸ ਹੋ ਗਏ ਹੈ ਕਿ ਕੰਬਾਈਨਾਂ ਜਿਹੜੀਆਂ ਹੈ ਉਹ ਸ਼ਾਮ ਦੇ ਛੇ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਨਹੀਂ ਚੱਲਣਗੀਆਂ। ਤੇ ਇੱਕ ਜਿਹੜੀ ਬਹੁਤ ਜ਼ਰੂਰੀ ਗੱਲ ਹੈ ਕਿ ਜਿਹੜਾ ਅਸੀਂ ਸਾਰਿਆਂ ਨੂੰ ਰਿਕੁਐਸਟ ਵੀ ਕੀਤਾ ਹੈ ਤੇ ਇਹ ਵੀ ਦੱਸਿਆ ਹੈ ਕਿ ਸੁੱਕਾ ਝੋਨਾ ਮੰਡੀਆਂ ਵਿੱਚ ਲੈ ਕੇ ਆਉਣ, ਮੰਡੀ ਬੋਰਡ ਵਾਲਿਆਂ ਨੂੰ ਵੀ ਹਦਾਇਤ ਕਰਤੀ ਹੈ ਕਿ ਅੰਦਰ ਸੁੱਕਾ ਝੋਨਾ ਹੀ ਸੁੱਟਿਆ ਜਾਏ, ਗਿੱਲੀ ਗਿੱਲੀ ਪੈਡੀ ਨਾ ਆਏ ਮੰਡੀਆਂ ਵਿੱਚ, ਕਿਉਂਕਿ ਇਹ ਆਉਣ ਨਾਲ ਸਾਡੀਆਂ ਮੁਸ਼ਕਿਲਾਂ ਵਧਣਗੀਆਂ ਤੇ ਮੰਡੀਆਂ ਵਿੱਚ ਗਲਟ ਆਏਗਾ। ਸਾਨੂੰ ਸਾਰੀਆਂ ਐਸੋਸੀਏਸ਼ਨਸ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਉਹ ਸਾਡੇ ਨਾਲ ਪੂਰਨ ਸਹਿਯੋਗ ਕਰਨਗੀਆਂ।
ਤੇ ਪਰਾਲੀ ਨੂੰ ਲੈ ਕੇ ਮੈਮ ਕੀ?
ਪਰਾਲੀ ਨੂੰ ਲੈ ਕੇ ਅਸੀਂ ਪਹਿਲੇ ਹੀ ਕਹਿ ਦਿੱਤਾ, because ਇਹ ਸਾਡੇ ਵਾਤਾਵਰਣ ਲਈ ਬਹੁਤ ਜ਼ਰੂਰੀ ਹੈ ਕਿ ਸਟਬਲ ਬਰਨਿੰਗ ਨਾ ਹੋਏ। ਇਹਨਾਂ ਨੂੰ ਅਸੀਂ ਦੱਸਿਆ ਹੈ ਕਿ ਜਿਹੜੇ ਸਾਡੇ ਪ੍ਰਬੰਧ ਹਨ, ex situ management, in situ management, ਉਹ ਸਾਰੇ ਮੁਕੰਮਲ ਕੀਤੇ ਗਏ ਹਨ। ਬਾਕੀ ਅਸੀਂ ਪਿੰਡਾਂ ਵਿੱਚ ਜਾ ਜਾ ਕੇ ਇਸ ਬਾਰੇ ਅਵੇਅਰਨੈਸ ਕ੍ਰੀਏਟ ਕਰਾਂਗੇ। ਮੈਂ ਪਰਸਨਲੀ ਜਾ ਕੇ ਇੰਟਰੈਕਟ ਕਰਾਂਗੀ ਕਿਸਾਨ ਭਰਾਵਾਂ ਨਾਲ ਕਿ ਪਰਾਲੀ ਨੂੰ ਅੱਗ ਨਾ ਲਾਉਣ।
ਮਾਛੀਵਾੜਾ ਸਾਹਿਬ ਵਿੱਚ ਝੋਨੇ ਦਾ ਸੀਜ਼ਨ ਇਸ ਵਾਰ ਸਰਕਾਰ ਤੇ ਪ੍ਰਸ਼ਾਸਨ ਲਈ ਪ੍ਰੀਖਿਆ ਦੀ ਘੜੀ ਬਣਦਾ ਜਾ ਰਿਹਾ ਹੈ ਤੇ ਜਿੱਥੇ ਆੜ੍ਹਤੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਅਕਤੂਬਰ ਤੋਂ ਹੜਤਾਲ ਦਾ ਐਲਾਨ ਕੀਤਾ ਹੋਇਆ, ਹੁਣ ਅਨਾਜ ਮੰਡੀ ਦੇ ਮਜ਼ਦੂਰਾਂ ਨੇ ਵੀ ਮੰਗਾਂ ਪੂਰੀਆਂ ਨਾ ਹੋਣ ਤੱਕ ਹੜਤਾਲ ਦਾ ਐਲਾਨ ਕੀਤਾ ਹੈ। ਮਾਛੀਵਾੜਾ ਅਨਾਜ ਮੰਡੀ ਵਿੱਚ ਇਕੱਤਰ ਹੋਏ ਮਜ਼ਦੂਰ ਆਗੂ ਦਰਸ਼ਨ ਚੌਧਰੀ, ਵਿਜੇ ਕੁਮਾਰ, ਪ੍ਰਕਾਸ਼ ਚੰਦ ਤੇ ਮਦਨ ਲਾਲ ਨੇ ਦੱਸਿਆ ਕਿ ਸਰਕਾਰ ਉਹਨਾਂ ਨਾਲ ਮੰਗਾਂ ਸੰਬੰਧੀ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ, ਇਸ ਲਈ ਹੁਣ ਉਹ ਇੱਕ ਅਕਤੂਬਰ ਤੋਂ ਮੰਡੀਆਂ ਵਿੱਚ ਹੜਤਾਲ ਦਾ ਐਲਾਨ ਕਰਦਿਆਂ ਮੰਡੀਆਂ ਵਿੱਚ ਕਿਸਾਨਾਂ ਦੀ ਫਸਲ ਦੀ ਢੋਆ ਢੁਆਈ ਮੁਕੰਮਲ ਤੌਰ ਤੇ ਬੰਦ ਕਰ ਰਹੇ ਨੇ। ਉਹਨਾਂ ਕਿਹਾ ਕਿ ਮੰਡੀ ਵਿੱਚ ਫਸਲ ਬੋਰੀ ਦੀ ਲਦਾਈ ਇੱਕ ਦਸ਼ਮਲਵ ਚੁਰਾਸੀ ਰੁਪਏ ਮਿਲਦੀ ਹੈ, ਜਦਕਿ ਉਹਨਾਂ ਦੀ ਮੰਗ ਹੈ ਕਿ ਇਸ ਨੂੰ ਪੰਜ ਰੁਪਏ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਵਿੱਚ ਮਜ਼ਦੂਰਾਂ ਨੂੰ ਲੇਬਰ ਰੇਟ ਸੋਲਾਂ ਦਸ਼ਮਲਵ ਦਸ ਰੁਪਏ ਪ੍ਰਤੀ ਕੱਟਾ ਦਿੱਤਾ ਜਾਂਦਾ ਹੈ, ਜਦਕਿ ਹਰਿਆਣਾ ਵਿੱਚ ਅਠਾਰਾਂ ਦਸ਼ਮਲਵ ਸੱਤਰ ਰੁਪਏ ਹੈ। ਇਸ ਲਈ ਉਹਨਾਂ ਦੀ ਮੰਗ ਹੈ ਕਿ ਇਸ ਨੂੰ ਵੀ ਵਧਾਇਆ ਜਾਵੇ। ਬੀਤੇ ਕੁਝ ਦਿਨਾਂ ਤੋਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਅਸਤੀਫਾ ਦਿੱਤੇ ਜਾਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਹਾਲਾਂਕਿ ਉਹਨਾਂ ਨੇ ਆਪ ਤਾਂ ਇਸ ਬਾਰੇ ਕੋਈ ਬਿਆਨ ਨਹੀਂ ਦਿੱਤਾ, ਪਰ ਭਾਜਪਾ ਦੇ ਆਗੂਆਂ ਵੱਲੋਂ ਲਗਾਤਾਰ ਇਸ ਖਬਰ ਦਾ ਖੰਡਨ ਕੀਤਾ ਜਾ ਰਿਹਾ ਹੈ। ਇਸ ਵਿਚਾਲੇ ਅੱਜ ਪੰਜਾਬ ਭਾਜਪਾ ਨੇ ਅਹਿਮ ਬੈਠਕ ਚੰਡੀਗੜ੍ਹ ਵਿਖੇ ਬੁਲਾਈ, ਜਿਸ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਅਤੇ ਪੰਜਾਬ ਭਾਜਪਾ ਦੇ ਇੰਚਾਰਜ ਵਿਜੇ ਰੂਪਾਣੀ ਉਚੇਚੇ ਤੌਰ ਤੇ ਪਹੁੰਚੇ, ਪਰ ਸੁਨੀਲ ਜਾਖੜ ਇਸ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਏ। ਵਿਜੇ ਰੂਪਾਣੀ ਨੇ ਕਿਹਾ ਕਿ ਸੁਨੀਲ ਜਾਖੜ ਇਸ ਵੇਲੇ ਨਿੱਜੀ ਕੰਮ ਲਈ ਦਿੱਲੀ ਵਿੱਚ ਮੌਜੂਦ ਨੇ ਤੇ ਉਹ ਇਸ ਮੀਟਿੰਗ ਵਿੱਚ ਸ਼ਮੂਲੀਅਤ ਨਹੀਂ ਕਰ ਰਹੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਸਾਫ਼ ਕੀਤਾ ਕਿ ਸੁਨੀਲ ਜਾਖੜ ਨੇ ਕੋਈ ਅਸਤੀਫਾ ਨਹੀਂ ਦਿੱਤਾ। ਉਹਨਾਂ ਕਿਹਾ ਕਿ ਸੁਨੀਲ ਜਾਖੜ ਸਾਡੇ ਸੰਪਰਕ ਵਿੱਚ ਨੇ ਅਤੇ ਉਹ ਤਿੰਨ ਚਾਰ ਦਿਨ ਬਾਅਦ ਵਾਪਸ ਆਉਣਗੇ। ਉਹ ਭਵਿੱਖ ਵਿੱਚ ਹੋਣ ਵਾਲੀਆਂ ਮੀਟਿੰਗਾਂ ਵਿੱਚ ਜ਼ਰੂਰ ਸ਼ਮੂਲੀਅਤ ਕਰਨਗੇ। ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਵੇਰਕਾ ਬਲਾਕ ਵਿੱਚ ਬੀਡੀਪੀਓ ਰਾਣੀ ਕਾ ਬਾਗ ਦੇ ਦਫ਼ਤਰ ਅੱਗੇ ਧਰਨਾ ਦਿੱਤਾ। ਇਸ ਤੋਂ ਪਹਿਲਾਂ ਉਹ ਅਚਾਨਕ ਬੀਡੀਪੀਓ ਦਫ਼ਤਰ ਪਹੁੰਚੇ ਅਤੇ ਬੀਡੀਪੀਓ ਲਖਵਿੰਦਰ ਕੌਰ ਦੇ ਨਾਲ ਮੁਲਾਕਾਤ ਕੀਤੀ ਅਤੇ ਦਫ਼ਤਰ ਵਿੱਚ ਅਧਿਕਾਰੀਆਂ ਦੀ ਗੈਰਹਾਜ਼ਰੀ ਉੱਤੇ ਸਵਾਲ ਚੁੱਕੇ। ਉਹਨਾਂ ਕਿਹਾ ਕਿ ਬੀਡੀਪੀਓ ਦਫ਼ਤਰ ਦੇ ਪ੍ਰਮੁੱਖ ਸਕੱਤਰ ਦਫ਼ਤਰ ਵਿੱਚ ਨਹੀਂ ਬੈਠੇ, ਜਦੋਂ ਉਹਨਾਂ ਨੂੰ ਫੋਨ ਕੀਤਾ ਜਾਂਦਾ ਤਾਂ ਉਹ ਫੋਨ ਵੀ ਨਹੀਂ ਚੁੱਕਦੇ। ਇਸ ਕਾਰਨ ਪੰਚਾਇਤੀ ਚੋਣਾਂ ਲੜ ਰਹੇ ਉਮੀਦਵਾਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਟੋਵ ਟੈਕਸ ਦੀਆਂ ਰਸੀਦਾਂ ਉਮੀਦਵਾਰਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਜਦੋਂ ਤੱਕ ਵਿਭਾਗ ਦੇ ਸਕੱਤਰ ਦਫ਼ਤਰ ਵਿੱਚ ਨਹੀਂ ਬੈਠੇ, ਉਦੋਂ ਤੱਕ ਉਹਨਾਂ ਨੇ ਬੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦੇਣ ਦਾ ਐਲਾਨ ਕੀਤਾ।
ਦੇਖੋ, ਪੰਚਾਇਤੀ ਚੋਣਾਂ ਨੂੰ ਬਿਲਕੁਲ ਬਹੁਤ ਘੱਟ ਸਮਾਂ ਮਿਲਿਆ ਆ ਔਰ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਸਮਾਂ ਦਿੱਤਾ ਆ, ਉਹਦੇ ਅਨੁਸਾਰ ਲੋਕ ਆਪਣੇ ਨੋ ਡਿਊ ਸਰਟੀਫਿਕੇਟ, ਐਨ ਓ ਸੀ ਲੈਣ ਵਾਸਤੇ ਇੱਥੇ ਆ ਰਹੇ ਨੇ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈਣ ਵਾਸਤੇ ਇੱਥੇ ਆ ਰਹੇ ਨੇ, ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਨੇ ਲਾਈ ਹੈ, ਉਹ ਲੋਕ ਸੀਟਾਂ ਤੋਂ ਗੈਰ ਹਾਜ਼ਰ ਨੇ ਅੱਜ। ਕਿਉਂਕਿ ਮੈਂ ਆਫਿਸ ਬੈਠਾ, ਮੈਨੂੰ ਸਵੇਰ ਤੋਂ ਕੱਲਾ ਕੱਲਾ ਫੋਨ, ਹੁਣ ਕਿੰਨੇ ਕੁ ਦੇ ਫੋਨ ਕਰੀਏ ਬਾਰ-ਬਾਰ, ਸਾਡੇ ਵੀ ਫੋਨ ਨਹੀਂ ਚੱਕਦੇ।
ਤੁਸੀਂ ਕਈ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਹੈ, ਤੁਸੀਂ ਧਰਨੇ ਲਗਾਉਣ ਬਾਰੇ ਵੀ ਕਿਹਾ ਕਿ ਜਦੋਂ ਤੱਕ ਲੋਕਾਂ ਦੀ ਮੁਸ਼ਕਲਾਂ ਨਹੀਂ ਹੱਲ ਹੋਣਗੀਆਂ ਜਾਂ ਫਿਰ ਕੁਰਸੀਆਂ ਤੇ ਨਹੀਂ ਬਹੋਗੇ, ਕਿਉਂਕਿ ਟਾਈਮ ਥੋੜ੍ਹਾ ਹੈ ਤੇ ਅਧਿਕਾਰੀ ਵੀ ਕੁਰਸੀਆਂ ਤੇ ਨਹੀਂ ਬੈਠੇ।
ਬਿਲਕੁਲ, ਮੈਂ ਬੀਡੀਓ ਸਾਹਿਬ, ਮੈਡਮ ਬੀਡੀਓ ਨੇ, ਮੈਂ ਉਹਨਾਂ ਨਾਲ ਮਿਲ ਕੇ ਗੱਲ ਕੀਤੀ ਹੈ। ਮੈਂ ਕਿਹਾ ਜੀ ਤੁਸੀਂ ਅੰਦਰ ਬੈਠੇ, ਲੋਕ ਬਾਹਰ ਬੈਠੇ ਨੇ, ਮਤਲਬ ਉਸੇ ਆਫਿਸ 'ਚ ਤੁਸੀਂ ਰੈਸਟ ਰੂਮ 'ਚ ਆਰਾਮ ਨਾਲ ਬੈਠੇ ਜੇ। ਉੱਥੇ ਲੋਕ ਕਹਿ ਰਹੇ ਜੀ ਦੋ ਘੰਟੇ ਤੇ ਅਸੀਂ ਮੈਡਮ ਦੀ ਵੇਟ ਕਰ ਰਹੇ, ਮੈਡਮ ਅੰਦਰ ਬੈਠੇ। ਉਹ ਕਹਿੰਦੇ ਜੀ ਮੈਂ ਫੋਨ ਤੇ ਕਿਸੇ ਨਾਲ ਕੋਈ ਆਫੀਸ਼ੀਅਲੀ ਕੋਈ ਫੋਨ ਸੀ, ਪਰ ਦੋ ਦੋ ਘੰਟੇ ਤੇ ਨਹੀਂ ਨਾ ਇਹ ਗੱਲਾਂ ਹੈਗੀਆਂ। ਫਿਰ ਸੈਕਟਰੀ ਕੋਈ ਸੀਟ ਤੇ ਨਹੀਂਗਾ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ ਚਿਰ ਸੈਕਟਰੀ ਸੀਟਾਂ ਤੇ ਨਹੀਂ ਆਉਂਦੇ, ਤੁਹਾਡਾ ਕੰਮ ਠੀਕ ਨਹੀਂ ਚੱਲਦਾ। ਮੈਂ ਸਾਰੇ ਬਲਾਕਾਂ 'ਚ ਚੱਕਰ ਮਾਰੂੰਗਾ।
ਹੁਸ਼ਿਆਰਪੁਰ ਦੇ ਪਿੰਡ ਖਾਨਪੁਰ ਦੇ ਤੇਤੀ ਸਾਲਾ ਨੌਜਵਾਨ ਲਖਵਿੰਦਰ ਸਿੰਘ ਦੀ ਦੁਬਈ ਵਿੱਚ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਅੱਜ ਨੌਜਵਾਨ ਦੀ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚੀ ਤੇ ਨਮ ਅੱਖਾਂ ਦੇ ਨਾਲ ਪਰਿਵਾਰ ਵੱਲੋਂ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜਾਣਕਾਰੀ ਦਿੰਦਿਆਂ ਲਖਵਿੰਦਰ ਦੇ ਪਿਤਾ ਪ੍ਰਗਟ ਸਿੰਘ ਨੇ ਦੱਸਿਆ ਕਿ ਉਸ ਦੇ ਦੋ ਲੜਕੇ ਨੇ, ਲਖਵਿੰਦਰ ਛੋਟਾ ਪੁੱਤਰ ਸੀ। ਲਖਵਿੰਦਰ ਤਿੰਨ ਮਹੀਨੇ ਪਹਿਲਾਂ ਹੀ ਦੁਬਈ ਗਿਆ ਸੀ ਅਤੇ ਇੱਕ ਨਾਨ ਫੂਡ ਐਲਆਈਸੀ ਕੰਪਨੀ ਵਿੱਚ ਡਿਲੀਵਰੀ ਬੁਆਏ ਵਜੋਂ ਕੰਮ ਕਰਦਾ ਸੀ। ਉਹਨਾਂ ਕਿਹਾ ਕਿ ਡਿਲੀਵਰੀ ਦੇ ਕੰਮ ਦੌਰਾਨ ਹੀ ਲਖਵਿੰਦਰ ਦੇ ਨਾਲ ਇੱਕ ਹਾਦਸਾ ਹੋਇਆ, ਜਿਸ ਵਿੱਚ ਉਸ ਦੀ ਮੌਤ ਹੋ ਗਈ।
ਡਿਊਟੀ 'ਤੇ ਜਾ ਰਿਹਾ ਸੀਗਾ, ਰਾਸਤੇ 'ਚ ਪਤਾ ਨਹੀਂ ਕਿਹਦੀ ਗਲਤੀ, ਡਰਾਈਵਰ ਦੀ, ਮਗਰਲੇ ਦੀ ਗਲਤੀ, ਇੱਕ ਮੋਟਰਸਾਈਕਲ ਦੇ ਪਿੱਛੋਂ ਟੇਕ ਕੀਤਾ ਡਰਾਈਵਰ ਨੇ। ਨਾ ਕੰਪਨੀ ਨੇ ਕੋਈ ਦੱਸਿਆ ਵੀ ਕਿਹਦੇ ਨਾਲ ਐਕਸੀਡੈਂਟ ਹੋਇਆ, ਕੀ ਹੋਇਆ, ਕੋਈ ਪ੍ਰੂਫ ਨਹੀਂ ਭੇਜਿਆ ਸਾਨੂੰ। ਹਾਂਜੀ।
ਲਖਵੀਰ ਸਿੰਘ ਦਾ ਅੱਜ ਮ੍ਰਿਤਕ ਦੇਹ ਜਿਹੜੀ ਆ ਇੱਥੇ ਆਇਆ, ਸੰਸਕਾਰ ਕੀਤਾ ਤੁਸੀਂ, ਕੀ ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਜਾਂ ਐਮਬੈਸੀ ਵਾਲੇ ਨੇ ਕੋਈ?
ਹਾਂਜੀ। ਨਹੀਂ, ਪ੍ਰਸ਼ਾਸਨ ਅਜੇ ਤੱਕ ਕੋਈ ਮਦਦ ਨਹੀਂ ਕੀਤੀ ਸਾਡੀ, ਨਾ ਕੋਈ ਪ੍ਰਸ਼ਾਸਨ ਵਾਲਾ ਆਇਆ ਹੀ ਹੈ ਇੱਥੇ।
ਤੇ ਜਿਹੜੀ ਡੈੱਡ ਬੋਡੀ ਲਿਆਂਦੀ ਗਈ, ਉਹ ਕਿਹਦੇ ਮਦਦ ਨਾਲ ਲਿਆਂਦੀ?
ਉਹ ਉੱਥੇ ਮੁੰਡਿਆਂ ਦੀ ਮਦਦ ਨਾਲ, ਉੱਥੇ ਜਿਹੜੇ ਯਾਰ ਦੋਸਤ ਸੀਗੇ, ਕੋਈ ਰਿਸ਼ਤੇਦਾਰ, ਉਹਨਾਂ ਨੇ ਮਦਦ ਕਰਕੇ ਉਹਨੇ ਭੇਜਿਆ ਸਾਰਾ ਕੁਛ।
ਅੰਮ੍ਰਿਤਸਰ ਦੇ ਇਸਲਾਮਾਬਾਦ ਦੀ ਪੁਲਿਸ ਨੇ ਕੇਂਦਰੀ ਜੇਲ੍ਹ ਦੇ ਅੰਦਰ ਸਮਾਨ ਸੁੱਟਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਪੁਲਿਸ ਵੱਲੋਂ ਇਹਨਾਂ ਕੋਲੋਂ ਗਿਆਰਾਂ ਬਟਨਾਂ ਵਾਲੇ ਮੋਬਾਈਲ ਫੋਨ, ਬੀੜੀਆਂ ਦੇ ਬਾਈ ਪੈਕੇਟ, ਚਾਰ ਡੱਬੀਆਂ ਸਿਗਰਟ, ਦੋ ਚਾਰਜਰ ਲੀਡਾਂ, ਚੌਦਾਂ ਚਾਰਜਰ, ਦੋ ਸਿਗਰਟ ਬਣਾਉਣ ਵਾਲੇ ਪੇਪਰ, ਦੋ ਪੈਕੇਟ ਚੈਨੀ ਖੈਣੀ, ਚਾਰ ਪੈਕੇਟ ਤੰਬਾਕੂ ਪੱਤਾ ਛਾਪ, ਦੋ ਹੈੱਡਫੋਨ, ਇੱਕ ਪੈਕੇਟ ਚਾਰਜਿੰਗ ਲੀਡ ਬਰਾਮਦ ਕੀਤੇ ਨੇ। ਪਤਾ ਲੱਗਿਆ ਕਿ ਦੋਵੇਂ ਨੌਜਵਾਨ ਮੋਹਿਤ ਸਿੰਘ ਅਤੇ ਨਿਸ਼ਾਨ ਸਿੰਘ ਗੇਟ ਹਕੀਮਾਂ ਦੇ ਰਹਿਣ ਵਾਲੇ ਨੇ। ਪੁਲਿਸ ਅਧਿਕਾਰੀ ਨੇ ਕਿਹਾ ਕਿ ਦੋਵਾਂ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਪਿੰਡ ਚੱਕ ਅਲੀ ਸ਼ੇਰ ਦੇ ਪਿੰਡ ਵਾਸੀਆਂ ਨੇ ਪਹਿਲ ਕਦਮੀ ਕਰਦਿਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੀ ਆਪਸੀ ਭਾਈਚਾਰਕ ਸਾਂਝ ਦਾ ਸਬੂਤ ਦਿੰਦਿਆਂ ਪੰਚਾਇਤ ਦੀ ਚੋਣ ਸਰਬਸੰਮਤੀ ਦੇ ਨਾਲ ਕੀਤੀ ਹੈ। ਦਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਪਿੰਡ ਨੇ ਸਰਬਸੰਮਤੀ ਕਰਕੇ ਪਿੰਡ ਦਾ ਏਕਾ ਕਾਇਮ ਰੱਖਿਆ ਤੇ ਬੱਲਮ ਸਿੰਘ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਅਤੇ ਸੱਤ ਮੈਂਬਰਾਂ ਦੀ ਚੋਣ ਕੀਤੀ ਗਈ ਹੈ। ਕਾਂਗਰਸੀ ਆਗੂ ਅਤੇ ਸਾਬਕਾ ਸਰਪੰਚ ਜਸਵੀਰ ਸਿੰਘ ਨੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਤੇ ਨਵੀਂ ਚੁਣੀ ਗਈ ਪੰਚਾਇਤ ਨੂੰ ਵਧਾਈਆਂ ਦਿੱਤੀਆਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਨੋਟਿਸ ਜਾਰੀ ਕਰਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਭਾਈ ਵਡਾਲਾ ਵੱਲੋਂ ਦਿੱਤੀ ਗਈ ਪ੍ਰਤੀਕਿਰਿਆ ਸਵਾਲਾਂ ਦੇ ਘੇਰੇ ਵਿੱਚ ਹੈ। ਉਹਨਾਂ ਕਿਹਾ ਕਿ ਜਥੇਦਾਰ ਸਾਹਿਬ ਦੇ ਬਿਆਨਾਂ ਉੱਤੇ ਨੁਕਤਾਚੀਨੀ ਕਰਨੀ ਗਲਤ ਹੈ।
ਅੱਜ ਇੱਕ ਨਵੀਂ ਚਰਚਾ ਦੇਖਣ ਵਿੱਚ ਆ ਰਹੀ ਹੈ ਕਿ ਕੁਝ ਵਿਅਕਤੀਆਂ ਵੱਲੋਂ ਬੀਬੀ ਜਗੀਰ ਕੌਰ ਜੀ ਦੇ ਬਾਰੇ ਦੇ ਵਿੱਚ ਇੱਕ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੀ। ਉਸ ਸ਼ਿਕਾਇਤ ਦੇ ਮੂਲ ਬਾਰੇ ਤੇ ਅਕਾਲ ਤਖਤ ਸਾਹਿਬ ਵੱਲੋਂ ਬੀਬੀ ਜੀ ਨੂੰ ਜਿਹੜੇ ਦਿੱਤੇ ਸਪਸ਼ਟੀਕਰਨ ਲਈ ਹਫ਼ਤੇ ਦੇ ਅੰਦਰ ਦੇਣ ਲਈ ਆਏ ਜਥੇਦਾਰ ਸਾਹਿਬ ਦੇ ਦੇ ਬਿਆਨ ਬਾਰੇ ਇਹ ਨੁਕਤਾਚੀਨੀ ਕਾਫੀ ਵੱਡੀ ਪੱਧਰ 'ਤੇ ਹੋਣੀ ਸ਼ੁਰੂ ਹੋ ਗਈ ਆ। ਸੋ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆਇਆ ਕਿ ਬੀਬੀ ਜਗੀਰ ਕੌਰ ਜੀ, ਜਿਨ੍ਹਾਂ ਨੂੰ ਇਹ ਨੋਟਿਸ ਜਾਰੀ ਕੀਤਾ ਅਕਾਲ ਤਖਤ ਸਾਹਿਬ ਵੱਲੋਂ, ਉਹਨਾਂ ਵੱਲੋਂ ਤਾਂ ਬੜੇ ਸਤਿਕਾਰ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਵਿਰੋਧੀ ਲੋਕ ਕੁਛ ਵੀ ਬੋਲਣ, ਮੈਂ ਅਕਾਲ ਤਖਤ ਸਾਹਿਬ 'ਤੇ ਜਾ ਕੇ ਪੇਸ਼ ਹੋ ਕੇ ਪੱਖ ਆਪਣਾ ਸਪਸ਼ਟ ਕਰਾਂਗੀ। ਪਰ ਉਸ ਤੋਂ ਇਲਾਵਾ ਜਿਹੜੇ ਸਾਡੇ ਅਕਾਲੀ ਦਲ ਦੀ ਸੁਧਾਰ ਲਹਿਰ ਦੇ ਮੁਖੀ ਨੇ ਵਡਾਲਾ ਸਾਹਿਬ, ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨ ਕਰਨੀ ਪੈ ਰਹੀ ਆ ਅਤੇ ਪ੍ਰੈਸ ਕਾਨਫਰੰਸ ਦੇ ਵਿੱਚ ਬੜੇ ਖੁੱਲ੍ਹੇ ਹੋ ਕੇ ਉਹ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਸ਼ਿਕਾਇਤ ਦੇਣੀ ਮਾੜੀ ਹੈ ਅਤੇ ਸ਼ਿਕਾਇਤ ਤੋਂ ਬਾਅਦ ਉਹ ਅਕਾਲ ਜਥੇਦਾਰ ਸਾਹਿਬਾਨ ਵੱਲੋਂ ਬੀਬੀ ਜੀ ਨੂੰ ਇਸ ਗੱਲ ਲਈ ਜਿਹੜੀ ਆ ਸੱਦਾ ਦੇਣਾ ਮਾੜਾ ਵਾ। ਉਹ ਇਸ ਗੱਲ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾਲ ਜੋੜ ਰਹੇ ਨੇ, ਜਦੋਂ ਕਿ ਮੇਰੇ ਮੇਰੇ ਹਿਸਾਬ ਨਾਲ ਹਾਲੇ ਦੋ ਮਹੀਨੇ ਦਾ ਸਮਾਂ ਪਿਆ ਵਾ ਜਿਹੜਾ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਪ੍ਰਧਾਨਗੀ ਦੀਆਂ ਚੋਣਾਂ ਦੇ ਆਉਣ ਦੇ ਲਈ। ਸੋ ਮੈਂ ਇਹ ਬੇਨਤੀ ਕਰਦਾ ਕਿ ਵਡਾਲਾ ਸਾਹਿਬ ਮੇਰੇ ਸਤਿਕਾਰਯੋਗ ਨੇ, ਮੈਨੂੰ ਇਹਨਾਂ ਤੋਂ ਇਸ ਤਰ੍ਹਾਂ ਦੀ ਆਸ ਨਹੀਂ ਹੈ ਕਿ ਪਿਛਲੇ ਦਿਨੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਵਡਾਲਾ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਸਤਿਕਾਰਤ ਕੁਛ ਆਗੂ ਸਾਹਿਬਾਨ ਨੇ ਇਹ ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਇੱਕ ਸ਼ਿਕਾਇਤ ਜੋ ਦਿੱਤੀ ਸੀ, ਉਸ ਸ਼ਿਕਾਇਤ 'ਤੇ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਕਾਰਵਾਈ ਕੀਤੀ ਗਈ, ਸਪਸ਼ਟੀਕਰਨ ਮੰਗਿਆ ਗਿਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤਾਂ ਬੜਾ ਇਸ ਗੱਲ 'ਤੇ ਬੜੀ ਵਿਸ਼ਵਾਸਯੋਗਤਾ ਪ੍ਰਗਟ ਕੀਤੀ ਗਈ ਅਤੇ ਇਸ ਗੱਲ ਦੀ ਵੱਡੀ ਸ਼ਲਾਘਾ ਕੀਤੀ ਗਈ ਕਿ ਜਥੇਦਾਰ ਸਾਹਿਬ ਜਿਹੜੇ ਆ ਇਹ ਸਹੀ ਫੈਸਲਾ ਕਰ ਰਹੇ ਨੇ ਅਤੇ ਸਹੀ ਰਸਤਾ ਤੁਰ ਰਹੇ ਨੇ। ਸੋ ਉਹ ਵੀ ਤੁਸੀਂ ਸ਼ਿਕਾਇਤ ਦਿੱਤੀ ਸੀ ਅਤੇ ਉਸ ਸ਼ਿਕਾਇਤ 'ਤੇ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਮੰਗਿਆ ਸੀ। ਅੱਜ ਵੀ ਕਿਸੇ ਨੇ ਸ਼ਿਕਾਇਤ ਦਿੱਤੀ ਆ, ਮੈਂ ਨਹੀਂ ਜਾਣਦਾ ਉਹ ਕੌਣ ਨੇ, ਬੀਬੀ ਜੀ ਦੇ ਬਾਰੇ ਦੇ ਵਿੱਚ ਮੇਰੇ ਸਤਿਕਾਰਯੋਗ ਨੇ, ਤਾਂ ਉਸ ਗੱਲ 'ਤੇ ਸਾਨੂੰ ਬੜੀ ਵੱਡੀਆਂ ਟਿੱਪਣੀਆਂ ਕਰਕੇ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਵਰਗੀ ਗੱਲ ਵਡਾਲਾ ਸਾਹਿਬ ਤੋਂ ਮੈਨੂੰ ਇਹ ਆਸ ਨਹੀਂ ਹੈ।
ਕਿਉਂਕਿ ਜਿਹੜੀ ਰਵਾਇਤ ਤੁਸੀਂ ਸ਼ੁਰੂ ਕੀਤੀ ਹੈ, ਉਸ ਰਵਾਇਤ ਦੀ ਤੁਸੀਂ ਜਥੇਦਾਰ ਸਾਹਿਬ ਦੇ ਫੈਸਲਿਆਂ ਤੇ ਸ਼ਲਾਘਾ ਵੀ ਤੁਸੀਂ ਕੀਤੀ ਹੈ, ਚੰਗੀ ਗੱਲ ਆ। ਸੋ ਮੈਂ ਤਾਂ ਇਹ ਦੇਖ ਰਿਹਾ ਕਿ ਬੀਬੀ ਜੀ ਤਾਂ ਕਹਿ ਰਹੇ ਆ ਕਿ ਮੈਂ ਜਾ ਕੇ ਸਪਸ਼ਟੀਕਰਨ ਦੇਣਾ, ਤੇ ਵਡਾਲਾ ਸਾਹਿਬ ਤੇ ਉਹਨਾਂ ਦੇ ਕੁਝ ਸਾਥੀ ਜਿਹੜੇ ਆ ਜਥੇਦਾਰ ਸਾਹਿਬ ਦੀ ਇਸ ਕਾਰਵਾਈ ਤੇ ਟਿੱਪਣੀ ਕਰ ਰਹੇ ਨੇ। ਮੈਂ ਸਿੱਧੇ ਤੌਰ ਤੇ ਕਹਿੰਦਾ ਵਿਰੋਧ ਤੇ ਉਤਰ ਆਏ ਨੇ। ਸਾਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ।
ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚਨਹਾਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਪਚਾਸੀਵਾਂ ਜਨਮ ਦਿਹਾੜਾ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭੁਵੇਸ਼ ਸ਼ਰਮਾ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਫਿਲੌਰ ਵੱਲੋਂ ਹਵਨ ਜੱਗ ਕਰਵਾਇਆ। ਪੰਡਿਤ ਸ਼ਰਧਾ ਰਾਮ ਫਿਲੌਰੀ ਦੁਆਰਾ ਰਚਿਤ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦਾ ਗਾਇਨ ਵੀ ਕੀਤਾ ਗਿਆ ਤੇ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਗਈ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।